ਕੁੰਦੇ ਨਹੀਂ ਜੇ ਉਹ।
ਹਾਂ।
ਉਹ ਆਇਆ ਨਹੀਂ ਅਜੇ ਤੱਕ, ਬਾਰਾਂ ਵੱਜ ਗਏ ਦਾ। ਰੋਜ਼ ਦਾ ਇਹ ਕੰਮ ਹੋਣ ਡਿਆ ਵਾ, ਰੋਜ਼ ਦਾ ਇੱਕ ਕੰਮ ਹੋਣ ਡਿਆ। ਕੱਲ ਵੀ ਇਹ ਸਾਢੇ ਗਿਆਰਾਂ ਵਜੇ ਆਇਆ ਰਾਤ ਨੂੰ ਫਿਰ ਫੁਰ ਕੇ ਮੁੰਡਿਆਂ ਨਾਲ, ਤੇ ਅੱਜ ਬਾਰਾਂ ਵੱਜ ਗਏ, ਘਰ ਨਹੀਂ ਗਾ ਆਇਆ ਅਜੇ ਤੱਕ।
ਫੋਨ ਮਾਰ ਇਹਨੂੰ।
ਫੋਨ ਚੁੱਕਣ ਨਹੀਂ ਦਿਆ।
ਤੂੰ ਭੂਏ ਚੜਾ।
ਹਾਏ ਹਾਏ, ਤੂੰ ਨਾ ਮੇਰੇ ਨਾਲ ਥੋੜੀ ਜਿਹੀ ਜ਼ਬਾਨ ਨਾ ਠੀਕ ਕਰਕੇ ਬੋਲਿਆ ਕਰ। ਤੈਨੂੰ ਮੈਂ ਸੱਚੀ ਤਰ੍ਹਾਂ ਦੱਸਾਂ, ਮੈਂ ਇਹਨੂੰ ਟੈਨਸ਼ਨ ਕਰ
ਫਿਰ ਅੱਜ ਜਾ ਤੂੰ ਇਹਨੂੰ ਸਿੱਧਾ ਕਰ ਦੇ ਜਾਂ ਮੈਨੂੰ ਫੜਾ ਦੇ ਅੱਜ।
ਮੈਂ ਆਨੀ ਨਾ ਹੀ ਛਿੱਤਰ ਵਗਣ, ਫਿਰ ਅੱਜ ਫਿਰ ਠੰਡਾ ਕਰ ਹੀ ਦੇ। ਆ ਗਏ ਫੋਨ ਤੇ, ਉਹ ਚੁੱਪ ਬੋਲੀ ਨਾ। ਹੈਲੋ, ਪਿਓ ਤੇਰਾ ਡੰਡਾ ਲੈ ਕੇ ਖਲੋਤਾ ਹੀ ਵੇ ਗੇਟ ਦੇ ਵਿੱਚ, ਅੱਜ ਮੈਂ ਵੀ ਨਹੀਂ ਛਡਾਉਣਾ। ਆਹੋ।
ਕਿੱਥੇ ਆ ਭੈੜੀ ਵਾ?
ਸੁਣ ਗਿਆ ਈ? ਆ ਜਾ, ਚੁੱਪ ਕਰ। ਆ ਗਿਆ, ਗਲੀ 'ਚ ਹੀ ਆਂਦਾ।
ਆ ਫੜੀ ਭੈਣ ਚੋ ਜਾਂ ਕੁੱਤੇ ਵਾਲੀ ਡਾਂਗ।
ਅੱਜ ਨਾ ਫੇਰ ਦੇ, ਪਰ ਹੱਥਾਂ ਹੱਥਾਂ ਨਾ ਮਾਰਦੀ।
ਨਹੀਂ ਨਹੀਂ, ਥਾਕ ਤਾਂ ਭੈਣ ਚੋਦ ਅੱਜ ਤੂੰ ਵਿੱਚ ਨਾ ਜੀ।
ਆ ਤੂੰ ਵੀ ਤਿੜਿਆ ਤਿੜਿਆ ਮਾਰ ਦੇਣਾ ਨਾ। ਹੁਣ ਆ ਤੇ ਲੈਂਦੇ, ਖਲੋ ਜਾ, ਹੁਣ ਤੇਰੇ ਸਾਹ ਨਾ ਕੱਢਦੀ ਮੁੰਡੇ ਦੇ ਆਉਂਦੇ ਹੀ। ਪਰ ਅੱਜ ਕੁੱਟ ਕੇ ਨਾ ਇਹਨੂੰ ਤੇ ਇੱਕ ਵਾਰੀ ਸੁਧਾਰ ਕੇ ਗਾਂਹ ਹੁਣ ਅੱਠ ਵਜੇ ਪੂਰੇ ਘਰ ਵੜੇ।
ਡੈਡੀ ਸਤਿ ਸ੍ਰੀ ਅਕਾਲ। ਭੈਣ ਤੇਰੀ ਨੂੰ ਜੁੱਤੀ ਫੜਾ ਮੇਰੀ। ਸਤਿ ਸ਼੍ਰੀ ਅਕਾਲ ਜੀ। ਕਹੀ ਸਤਿ ਸ਼੍ਰੀ ਅਕਾਲ ਹੈ। ਬਾਰਾਂ ਵਜੇ ਭੈਣ ਚੋਦਾ ਫਿਰ ਤੇ ਆ ਗਈ ਆ ਗਈ ਆ ਗਈ ਕੱਟਾ ਕੱਟੀ ਕਿਹੜੀ ਕਿਹੜੀ ਕਰੀ ਆ ਤੂੰ ਭੂਏ ਚੜਾ ਭੈਣ ਚੋਦੇ।
ਬਸ ਕਰ,
ਬਸ ਕਰ। ਬਾਰਾਂ ਵਜੇ ਬਾਰਾਂ ਵਜੇ ਪਿੱਛੇ ਆ ਕਰ ਸਹੀ।
ਬਸ ਕਰ, ਤੈਨੂੰ ਮੈਂ ਆਖਿਆ, ਮੈਂ ਤੈਨੂੰ ਆਖਿਆ ਬਸ ਕਰ।
ਤੂੰ ਪਿੱਛੇ ਹੋ ਜਾ।